ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਦੋ ਸੌ ਦਸ ਤੇ ਸੰਥਿਆ ਆਰੰਭ ਕਰ ਰਹੇ ਹਾਂ। ਸਤਨਾਮ ਵਾਹਿਗੁਰੂ ਸਾਹਿਬ ਜੀ। ਰਾਗ ਗੌੜੀ ਪੂਰਬੀ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਕਬਹੂ ਨਾ ਮਨਹੁ ਵਿਸਾਰੇ, ਈਹਾ ਊਹਾ ਸਰਬ ਸੁਖ ਦਾਤਾ, ਸਗਲ ਘਟਾ ਪ੍ਰਤਪਾਰੇ। ਰਹਾਉ। ਮਹਾ ਕਸ਼ਟ ਕਾਟੈ ਖਿਨ ਭੀਤਰ, ਰਸਨਾ ਨਾਮ ਚਿਤਾਰੇ। ਸੀਤਲ ਸਾਂਤ ਸੂਖ ਹਰ ਸਰਣੀ, ਜਲਤੀ ਅਗਨ ਨਿਵਾਰੇ। ਗਰਭ ਕੁੰਡ ਨਰਕ ਤੇ ਰਾਖੈ, ਭਵ ਜਲ ਪਾਰ ਉਤਾਰੇ। ਚਰਨ ਕਮਲ ਆਰਾਧਤ ਮਨ ਮਹਿ, ਜਾਮ ਕੀ ਤਰਾਸ ਬਿਦਾਰੇ। ਪੂਰਨ ਪਾਰਬ੍ਰਹਮ ਪਰਮੇਸ਼ੁਰ, ਊਚਾ ਅਗਮ ਅਪਾਰੇ। ਗੁਣ ਗਾਵਤ ਧਿਆਵਤ ਸੁਖ ਸਾਗਰ, ਜੂਏ ਜਨਮ ਨਾ ਹਾਰੇ। ਕਾਮ ਕ੍ਰੋਧ ਲੋਭ ਮੋਹਿ ਮਨ ਲੀਨੋ, ਨਿਰਗੁਣ ਕੇ ਦਾਤਾਰੇ। ਕਰ ਕਿਰਪਾ ਆਪਣੋ ਨਾਮ ਦੀਜੈ, ਨਾਨਕ ਸਦ ਬਲਿਹਾਰੇ। ਰਾਗ ਗੌੜੀ ਚੇਤੀ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਖ ਨਾਹੀ ਰੇ ਹਰ ਭਗਤ ਬਿਨਾ, ਜੀਤ ਜਨਮ ਇਹੋ ਰਤਨ ਅਮੋਲਕ। ਸਾਧ ਸੰਗਤ ਜਪ ਇੱਕ ਖਿਨਾ। ਰਹਾਉ। ਸੁਤ ਸੰਪਤ ਬਨਤਾ ਬਿਨੋਦ, ਛੋਡ ਗਏ ਬਹੁ ਲੋਗ ਭੋਗ। ਹੈਬਰ ਗੈਬਰ ਰਾਜ ਰੰਗ, ਤਿਆਗ ਚੱਲਿਓ ਹੈ ਮੂੜ ਨੰਗ। ਚੋਆ ਚੰਦਨ ਦੇਹ ਫੂਲਿਆ, ਸੋ ਤਨ ਧਰ ਸੰਗ ਰੂਲਿਆ। ਮੋਹਿ ਮੋਹਿਆ ਜਾਣੈ ਦੂਰ ਹੈ, ਕਹੋ ਨਾਨਕ ਸਦਾ ਹਦੂਰ ਹੈ। ਗੌੜੀ ਮਹੱਲਾ ਪੰਜਵਾਂ। ਮਨ ਧਰ ਤਰਬੇ ਹਰ ਨਾਮ ਨੋ, ਸਾਗਰ ਲਹਿਰ ਸੰਸਾ ਸੰਸਾਰ। ਗੁਰ ਬੋਹਿਥ ਪਾਰ ਗ੍ਰਾਮ ਨੋ। ਰਹਾਉ। ਕਲ ਕਾਲਖ ਅੰਧਿਆਰੀਆ, ਗੁਰ ਗਿਆਨ ਦੀਪਕ ਉਜਿਆਰੀਆ। ਬਿਖ ਵਿਖਿਆ ਪਸਰੀ ਆਤ ਘਨੀ, ਉਬਰੇ ਜਪ ਜਪ ਹਰ ਗੁਨੀ। ਮਤ ਵਾਰੋ ਮਾਇਆ ਸੋਇਆ, ਗੁਰ ਭੇਟਤ ਭਰਮ ਭਉ ਖੋਇਆ। ਕਹੋ ਨਾਨਕ ਏਕ ਧਿਆਇਆ, ਘਾਟ ਘਾਟ ਨਦਰੀ ਆਇਆ। ਗੌੜੀ ਮਹੱਲਾ ਪੰਜਵਾਂ। ਦੀਬਾਨ ਹਮਾਰੋ ਤੁਹੀ ਏਕ, ਸੇਵਾ ਥਾਰੀ ਗੁਰਹਿ ਟੇਕ। ਰਹਾਉ। ਅਨਿਕ ਜੁਗਤ ਨਹੀਂ ਪਾਇਆ, ਗੁਰ ਚਾਕਰ ਲੈ ਆਇਆ। ਮਾਰੇ ਪੰਚ ਵਿਖਾਦੀਆ, ਗੁਰ ਕਿਰਪਾ ਤੇ ਦਲ ਸਾਧਿਆ। ਬਖਸ਼ੀਸ ਬਜਹੁ ਮਿਲ ਏਕ ਨਾਮ, ਸੂਖ ਸਹਿਜ ਆਨੰਦ ਬਿਸਰਾਮ। ਪ੍ਰਭ ਕੇ ਚਾਕਰ ਸੇ ਭਲੇ, ਨਾਨਕ ਤਿਨ ਮੁਖ ਊਜਲੇ। ਗਉੜੀ ਮਹੱਲਾ ਪੰਜਵਾ। ਜੀਅਰੇ ਓਲਾ ਨਾਮ ਕਾ, ਅਵਰ ਜੇ ਕਰਨ ਕਰਾਵਨੋ, ਤਿਨ ਮਹਿ ਭਉ ਹੈ ਜਾਮ ਕਾ। ਰਹਾਉ। ਅਵਰ ਜਤਨ ਨਹੀਂ ਪਾਈਐ, ਵੱਡਾ ਭਾਗ ਹਰ ਧਿਆਈਐ। ਲਾਖ ਹਿਕਮਤੀ ਜਾਨੀਐ, ਆਗੈ ਤਿਲ ਨਹੀਂ ਮਾਨੀਐ। ਅਹੰ ਬੁੱਧ ਕਰਮ ਕਮਾਵਨੇ, ਗ੍ਰਿਹ ਬਾਲੂ ਨੀਰ ਬਹਾਵਨੇ। ਪ੍ਰਭ ਕਿਰਪਾਲ ਕਿਰਪਾ ਕਰੈ, ਨਾਮ ਨਾਨਕ ਸਾਧੂ ਸੰਗ ਮਿਲੈ। ਗਉੜੀ ਮਹੱਲਾ ਪੰਜਵਾ। ਵਾਰਨੈ ਬਲਿਹਾਰਨੈ ਲੱਖ ਬਰੀਆ, ਨਾਮੋ ਹੋ ਨਾਮ ਸਾਹਿਬ ਕੋ ਪ੍ਰਾਨ ਅਧਰੀਆ। ਰਹਾਉ। ਕਰਨ ਕਰਾਵਨ ਤੁਹੀ ਏਕ, ਜੀਅ ਜੰਤ ਕੀ ਤੁਹੀ ਟੇਕ। ਰਾਜ ਜੋਬਨ ਪ੍ਰਭ ਤੂੰ ਧਨੀ, ਤੂੰ ਨਿਰਗੁਣ ਤੂੰ ਸਰਗੁਣੀ। ਈਹਾ ਊਹਾ ਤੁਮ ਰਖੇ, ਗੁਰ ਕਿਰਪਾ ਤੇ ਕੋ ਲਖੇ। ਹਾਂਜੀ, ਈਹਾ ਊਹਾ ਵਿਸ਼ਰਾਮ ਤੁਮ ਰਖੇ, ਇਹ ਕਸ ਕੇ ਬੋਲਣਾ ਤੇ ਕਲਾ ਕੇ। ਗੁਰ ਕਿਰਪਾ ਤੇ ਵਿਸ਼ਰਾਮ ਕੋ ਲਖੇ, ਲਖੇ ਪੋਲਾ ਬੋਲਣਾ। ਅੰਤਰਜਾਮੀ ਪ੍ਰਭ ਸੁਜਾਨ, ਨਾਨਕ ਤਕੀਆ ਤੁਹੀ ਤਾਣ। ਗਉੜੀ ਮਹੱਲਾ ਪੰਜਵਾ। ਹਰ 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 ਆਰਾਧੀਐ, ਸੰਤ ਸੰਗ ਹਰ ਮਨ ਵਸੈ। ਭਰਮ ਮੋਹ ਭਉ ਸਾਧੀਐ। ਰਹਾਉ। ਵੇਦ ਪੁਰਾਣ ਸਿਮਰਿਤ ਭਨੇ, ਸਭ ਊਚ ਬਿਰਾਜਤ ਜਨ ਸੁਨੇ। ਸਗਲ ਅਸਥਾਨ ਭੈ ਭੀਤ ਚੀਨ, ਰਾਮ ਸੇਵਕ ਭੈ ਰਹਿਤ ਕੀਨ। ਲੱਖ ਚੁਰਾਸੀ ਜੋਨ ਫਿਰਹਿ, ਗੋਬਿੰਦ ਲੋਕ ਨਹੀਂ ਜਨਮ ਮਰਹਿ। ਬਲ ਬੁੱਧ ਸਿਆਣਪ ਹਉਮੈ ਰਹੀ, ਹਰ ਸਾਧ ਸਰਣ ਨਾਨਕ ਗਹੀ। ਗਉੜੀ ਮਹੱਲਾ ਪੰਜਵਾ। ਮਨ ਰਾਮ ਨਾਮ ਗੁਣ ਗਾਈਐ, ਨੀਤ ਨੀਤ ਹਰ ਸੇਵੀਐ। ਸਾਸ ਸਾਸ ਹਰ ਧਿਆਈਐ। ਰਹਾਉ। ਸੰਤ ਸੰਗ ਹਰ ਮਨ ਵਸੈ, ਦੁਖ ਦਰਦ ਅਨੇਰਾ ਭ੍ਰਮ ਨਸੈ। ਸੰਤ ਪ੍ਰਸਾਦ ਹਰ ਜਾਪੀਐ, ਸੋ ਜਨ ਦੂਖ ਨਾ ਵਿਆਪੀਐ। ਜਾ ਕਉ ਗੁਰ ਹਰ ਮੰਤਰ ਦੇ, ਸੋ ਉਬਰਿਆ ਮਾਇਆ ਅਗਨ ਤੇ। ਨਾਨਕ ਕਉ ਪ੍ਰਭ ਮਾਇਆ ਕਰ, ਮੇਰੇ ਮਨ ਤਨ ਵਾਸੈ ਨਾਮ ਹਰ। ਗਉੜੀ ਮਹੱਲਾ ਪੰਜਵਾ। ਰਸਨਾ ਜਪੀਐ ਏਕ ਨਾਮ, ਈਹਾ ਸੁਖ ਆਨੰਦ ਘਨਾ।
ਆਗੈ ਜੀਅ ਕੈ ਸੰਗ ਕਾਮ।
ਰਹਾਉ। ਕਟਿਐ ਤੇਰਾ ਅਹੰ ਰੋਗ, ਤੂੰ ਗੁਰ ਪ੍ਰਸਾਦ ਕਰ ਰਾਜ ਜੋਗ। ਹਰ ਰਸ ਜਿਨ ਜਨ ਚਾਖਿਆ, ਤਾ ਕੀ ਤ੍ਰਿਸ਼ਨਾ ਲਾਥੀਆ। ਹਰ ਬਿਸਰਾਮ ਨਿਧ ਪਾਇਆ, ਸੋ ਬਹੁਰ ਨਾ ਕਤਹੀ ਧਾਇਆ। ਹਰ ਹਰ ਨਾਮ ਜਾ ਕਉ ਗੁਰ ਦੀਆ, ਨਾਨਕ ਤਾ ਕਾ ਭਉ ਗਿਆ। ਗਉੜੀ ਮਹੱਲਾ ਪੰਜਵਾ। ਜਾ ਕਉ ਬਿਸਰੈ RAM ਨਾਮ, ਤਾਹੂ ਕਉ ਪੀਰ। ਸਾਧ ਸੰਗਤ ਮਿਲ ਹਰ ਰਵਹਿ, ਸੇ ਗੁਣੀ ਗਹੀਰ। ਰਹਾਉ।
ਜਾ ਕਉ ਗੁਰਮੁਖ ਹਿਰਦੈ ਬੁੱਧ,
ਤਾ ਕੈ ਕਰ ਤਲ ਨਵ ਨਿਧ ਸਿੱਧ। ਜੋ ਜਾਣਹਿ ਹਰ ਪ੍ਰਭ ਧਨੀ, ਕਿਛ ਨਾਹੀ ਤਾ ਕੈ ਕਮੀ। ਕਰਣੈ ਹਾਰ ਪਛਾਨਿਆ, ਸਰਬ ਸੂਖ ਰੰਗ ਮਾਣਿਆ। ਹਰ ਧਨ ਜਾ ਕੈ ਗ੍ਰਿਹਿ ਵਸੈ, ਕਹੋ ਨਾਨਕ ਤਿਨ ਸੰਗ ਦੁਖ ਨਸੈ। ਗਉੜੀ ਮਹੱਲਾ ਪੰਜਵਾ। ਗਰਭ ਵੱਡੋ ਮੂਲ ਇਤਨੋ, ਰਹਿਨ ਨਹੀਂ ਗਹੁ ਕਿਤਨੋ। ਰਹਾਉ। ਬੇਵਰਜਤ ਵੇਦ ਸੰਤਨਾ, ਵਾਹੂ ਸਿਉ ਰੇ ਹਿਤਨੋ। ਹਾਰ ਜੁਆਰ ਜੂਆ ਵਿਦੇ, ਇੰਦਰੀ ਵਸ ਲੈ ਜਿਤਨੋ। ਹਰਨ ਭਰਨ ਸੰਪੂਰਨਾ, ਚਰਨ ਕਮਲ ਰੰਗ ਰਿਤਨੋ। ਨਾਨਕ ਉਧਰੇ ਸਾਧ ਸੰਗ, ਕਿਰਪਾ ਨਿਧ ਮੈਂ ਦਿੱਤਨੋ। ਗਉੜੀ ਮਹੱਲਾ ਪੰਜਵਾ। ਮੋਹਿ ਦਾਸਰੋ ਠਾਕੁਰ ਕੋ,
ਧਾਨ ਪ੍ਰਭ ਕਾ ਖਾਨਾ।
ਹਾਂਜੀ, ਧਾਨ ਵਿਸ਼ਰਾਮ ਪ੍ਰਭ ਕਾ ਖਾਨਾ। ਇਹਨੂੰ ਖਾਨਾ ਨਹੀਂ ਬੋਲਣਾ, ਜਿਹੜਾ ਖਾਣਾ ਹੈ ਪੋਲਾ ਬੋਲਣਾ। ਰਹਾਉ। ਐਸੋ ਹੈ ਰੇ ਖਸਮ ਹਮਾਰਾ, ਖਿਨ ਮਹਿ ਸਾਜ ਸਵਾਰਨ ਹਾਰਾ। ਕਾਮ ਕਰੀਜੈ ਠਾਕੁਰ ਭਾਵਾ, ਗੀਤ ਚਰਤ ਪ੍ਰਭ ਕੇ ਗੁਣ ਗਾਵਾ। ਸਰਣ ਪਰਿਓ ਠਾਕੁਰ ਵਜੀਰਾ, ਤਿਨਾ ਦੇਖ ਮੇਰਾ ਮਨ ਧੀਰਾ। ਏਕ ਟੇਕ ਏਕੋ ਆਧਾਰ, ਜਨ ਨਾਨਕ ਹਰ ਕੀ ਲਾਗਾ ਕਾਰਾ। ਗਉੜੀ ਮਹੱਲਾ ਪੰਜਵਾ। ਹੈ ਕੋਈ ਐਸਾ ਹਉ ਮੈਂ ਤੋਰੈ, ਇਸ ਮੀਠੀ ਤੇ ਇਹੋ ਮਨ ਹੋਰੈ। ਰਹਾਉ। ਅਗਿਆਨੀ ਮਾਨੁਖ ਭਇਆ, ਜੋ ਨਾਹੀ ਸੋ ਲੋਰੈ। ਰੈਣ ਅੰਧਾਰੀ ਕਾਰੀਆ, ਕਬਨ ਜੁਗਤ ਜਿਤ ਭੋਰੈ। ਭ੍ਰਮ ਤੋ ਭ੍ਰਮ ਤੋ ਹਾਰਿਆ, ਅਨਕ ਵਿਧੀ ਕਰ ਟੋਰੈ। ਕਹੋ ਨਾਨਕ ਕਿਰਪਾ ਭਈ, ਸਾਧ ਸੰਗਤ ਨਿਧ ਮੋਰੈ। ਗਉੜੀ ਮਹੱਲਾ ਪੰਜਵਾ। ਚਿੰਤਾ ਮਣ ਕਰੁਣਾ ਮਏ। ਰਹਾਉ। ਦੀਨ ਦਇਆਲਾ ਪਾਰ ਬ੍ਰਹਮ, ਜਾ ਕੈ ਸਿਮਰਨ ਸੁਖ ਭਏ। ਅਕਾਲ ਪੁਰਖ ਅਗਾਧ ਬੋਧ, ਸੁਨਤ ਜਸੋ ਕੋਟ ਅਘ ਖਏ। ਕਿਰਪਾ ਨਿਧ ਪ੍ਰਭ ਮਾਇਆ ਧਾਰ, ਨਾਨਕ ਹਰ ਹਰ ਨਾਮ ਲਏ। ਗਉੜੀ ਪੂਰਬੀ ਮਹੱਲਾ ਪੰਜਵਾ। ਮੇਰੇ ਮਨ ਸਰਣ ਪ੍ਰਭੂ ਸੁਖ ਪਾਏ, ਜਾ ਦਿਨ ਵਿਸਰੈ ਪ੍ਰਾਨ ਸੁਖ ਦਾਤਾ, ਸੋ ਦਿਨ ਜਾਤ ਅਜਾਏ। ਰਹਾਉ। ਏਕ ਰੈਣ ਕੇ ਪਾਹੁਨ ਤੁਮ ਆਏ, ਬਹੁ ਜੁਗ ਆਸ ਵਧਾਏ। ਹਾਂਜੀ, ਏਕ ਰੈਣ ਕੇ ਪਾਹੁਨ ਤੁਮ ਆਏ, ਬਹੁ ਜੁਗ ਆਸ ਵਧਾਏ। ਜਿਹੜਾ ਪੱਪੇ ਨੂੰ ਕੰਨਾ, ਹਾਹੇ ਤੇ ਔਂਕੜ ਨੰਨਾ, ਪਾਹੁਨ ਪਾਠ ਹੈ। ਇਹਦੀ ਹਾਹੇ ਨੂੰ ਜਿਹੜੀ ਔਂਕੜ ਲੱਗੀ ਹੈ, ਇਹ ਉਚਾਰ ਕੇ ਇਸ ਦਾ ਸ਼ੁੱਧ ਉਚਾਰਨ ਤੇ ਅਰਥ ਵੀ ਫੇਰ ਹੀ ਸ਼ੁੱਧ ਹੋਊਗਾ। ਜੇ ਇਹਨੂੰ ਪਾਹੁਨ ਕਹਾਂਗੇ, ਪਾਹੁਨ ਦਾ ਅਰਥ ਹੁੰਦਾ ਪ੍ਰਾਹੁਣੇ, ਤੇ ਜਿਹਨੂੰ ਹਾਹੇ ਤੇ ਔਂਕੜ ਤੋਂ ਬਿਨਾਂ ਬੋਲਤਾ ਪਾਹਨ ਕਹਿਤਾ, ਤਾਂ ਫਿਰ ਉਹਦਾ ਅਰਥ ਬਣ ਜਾਊਗਾ ਪੱਥਰ। ਇਸੇ ਤਰ੍ਹਾਂ ਇਸ ਨੂੰ ਧਿਆਨ ਨਾਲ ਇਸ ਦਾ ਉਚਾਰਨ ਕਰਨਾ। ਏਕ ਰੈਣ ਕੇ ਪਾਹੁਨ ਤੁਮ ਆਏ, ਬਹੁ ਜੁਗ ਆਸ ਵਧਾਏ। ਗ੍ਰਿਹ ਮੰਦਰ ਸੰਪੈ ਜੋ ਦੀਸੈ, ਜਿਉ ਤਰਵਰ ਕੀ ਛਾਏ। ਤਨ ਮੇਰਾ ਸੰਪੈ ਸਭ ਮੇਰੀ, ਬਾਗ ਮਿਲਖ ਸਭ ਜਾਏ। ਦੇਵਨਹਾਰਾ ਬਿਸਰਿਓ ਠਾਕੁਰ, ਖਿਨ ਮਹਿ ਹੋਤ ਪਰਾਏ। ਪਹਿਰੈ ਬਾਗਾ ਕਰ ਇਸ਼ਨਾਨਾ, ਚੋਆ ਚੰਦਨ ਲਾਏ। ਪਹਿਰੈ ਬਾਗਾ ਕਰ ਇਸ਼ਨਾਨਾ, ਚੋਆ ਚੰਦਨ ਲਾਏ। ਜਿਹੜਾ ਬਾਗਾ ਪਾਠ ਹੈ, ਇਹਨੂੰ ਕੱਸ ਕੇ ਬੋਲਣਾ। ਨਿਰਭਉ ਨਿਰੰਕਾਰ ਨਹੀਂ ਚੀਨਿਆ, ਜਿਉ ਹਸਤੀ ਨਾਵਾਏ। ਹਾਂ, ਜਿਹੜਾ ਨਾਵਾਏ ਪਾਠ ਹੈ, ਇਹ ਭਾਰਾ ਕਰਕੇ ਬੋਲਣਾ। ਜੋ ਹੋਏ ਕਿਰਪਾਲ ਤਾ ਸਤਿਗੁਰ ਮੇਲੈ, ਸਭ ਸੁਖ ਹਰ ਕੇ ਨਾਏ। ਹਾਂ, ਜਿਹੜਾ ਨਾਏ ਪਾਠ ਹੈ, ਇਹਨੂੰ ਪੋਲਾ ਬੋਲਣਾ, ਨਹਾਏ ਨਹੀਂ ਬੋਲਣਾ। ਉਹਨੂੰ ਨਹਾਵਾਏ ਬੋਲਣਾ ਭਾਰਾ ਕਰਕੇ, ਇਹਨੂੰ ਪੋਲਾ ਬੋਲਣਾ ਨਾਏ। ਇਸੇ ਤਰ੍ਹਾਂ ਹੀ ਨਾਮ ਵਿੱਚ, ਇਹਦਾ ਅਰਥ ਨਾਮ ਵਿੱਚ ਹੈ, ਉਹਦਾ ਅਰਥ ਹੈਗਾ ਨਹਾਵਾਏ ਦਾ ਨਹਾਉਣ ਦੇ ਨਾਲ।
ਮੁਕਤ ਭਇਆ ਬੰਧਨ ਗੁਰ ਖੋਲੇ, ਜਨ ਨਾਨਕ ਹਰ ਗੁਣ ਗਾਏ। ਗਉੜੀ ਪੂਰਬੀ ਮਹੱਲਾ ਪੰਜਵਾ। ਮੇਰੇ ਮਨ ਗੁਰ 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 ਸਾਧ ਕਰੀਐ, ਰਤਨ ਜਨਮ ਸਫਲ ਗੁਰ ਕੀਆ, ਦਰਸ਼ਨ ਕਉ ਬਲਹਰੀਐ। ਰਹਾਉ। ਜੇਤੇ ਸਾਸ ਗਰਾਸ ਮਨ ਲੇਤਾ, ਤੇਤੇ ਹੀ ਗੁਣ ਗਾਈਐ। ਜੋ ਹੋਏ ਦਇਆਲ ਸਤਿਗੁਰ ਆਪਣਾ, ਤਾਂ ਇਹ ਮਤ ਬੁੱਧ ਪਾਈਐ। ਮੇਰੇ ਮਨ ਨਾਮ ਲਏ ਜਮ ਬੰਧ ਤੇ ਛੂਟੈ ਹੈ, ਸਰਬ ਸੁਖਾ ਸੁਖ ਪਾਈਐ। ਸੇਵ ਸੁਆਮੀ ਸਤਿਗੁਰ ਦਾਤਾ, ਮਨ ਬਾਂਛਤ ਫਲ ਆਈਐ। ਨਾਮ ਇਸ਼ਟ ਮੀਤ ਸੁਤ ਕਰਤਾ, ਮਨ ਸੰਗ ਤੁਹਾਰੈ ਚਾਲੈ। ਕਰ ਸੇਵਾ ਸਤਿਗੁਰ ਆਪਣੇ ਕੀ, ਗੁਰ ਤੇ ਪਾਈਐ ਪਾਲੈ। ਗੁਰ ਕਿਰਪਾਲ ਕਿਰਪਾ ਪ੍ਰਭ ਧਾਰੀ, ਬਿਨਸੇ ਸਰਬ ਅੰਦੇਸਾ। ਨਾਨਕ ਸੁਖ ਪਾਇਆ ਹਰ ਕੀਰਤਨ, ਮਿਟਿਓ ਸਗਲ ਕਲੇਸਾ। ਰਾਗ ਗਉੜੀ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ। ਹਾਂਜੀ, ਜਿਹੜਾ ਬੁਝੀ ਪਾਠ ਨੂੰ ਪੋਲਾ ਬੋਲਣਾ। ਤ੍ਰਿਸ਼ਨਾ ਬਿਰਲੇ ਹੀ ਕੀ ਵਿਸ਼ਰਾਮ ਬੁਝੀ ਹੈ। ਰਹਾਉ। ਕੋਟ ਜੋਰੇ ਲੱਖ ਕਰੋਰੇ, ਮਨ ਨਾ ਹੋਰੇ, ਪਰੈ ਪਰੈ ਹੀ ਕਉ ਲੁਝੀ ਹੈ। ਸੁੰਦਰ ਨਾਰੀ ਅਨਕ ਪ੍ਰਕਾਰੀ, ਪਰ ਗ੍ਰਹਿ ਬਿਕਾਰੀ, ਬੁਰਾ ਭਲਾ ਨਹੀਂ ਸੁਝੀ ਹੈ। ਅਨਕ ਬੰਧਨ ਮਾਇਆ ਭਰਮਤ ਭਰਮਾਇਆ, ਗੁਣ ਨਿਧ ਨਹੀਂ ਗਾਇਆ, ਮਨ ਬਿਖੈ ਹੀ ਮਹਿ ਲੁਝੀ ਹੈ। ਜਾ ਕਉ ਰੇ ਕਿਰਪਾ ਕਰੈ, ਜੀਵਤ ਸੋਈ ਮਰੈ, ਸਾਧ ਸੰਗ ਮਾਇਆ ਤਰੈ। ਨਾਨਕ ਸੋ ਜਨ ਦਰ ਹਰ ਸਿੱਝੀ ਹੈ। ਗਉੜੀ ਮਹੱਲਾ ਪੰਜਵਾ। ਸਭੂ ਕੋ ਰਸ ਹਰ ਹੋ। ਰਹਾਉ। ਕਾਹੂ ਜੋਗ ਕਾਹੂ ਭੋਗ, ਕਾਹੂ ਗਿਆਨ ਕਾਹੂ ਧਿਆਨ, ਕਾਹੂ ਹੋ ਡੰਡ ਧਰ ਹੋ, ਕਾਹੂ ਜਾਪ ਕਾਹੂ ਤਾਪ, ਕਾਹੂ ਪੂਜਾ ਹੋਮ ਨੇਮ, ਕਾਹੂ ਹੋ ਗੌਨ ਕਰ ਹੋ, ਕਾਹੂ ਤੀਰ ਕਾਹੂ ਨੀਰ, ਕਾਹੂ ਵੇਦ ਵਿਚਾਰ। ਨਾਨਕਾ ਭਗਤ ਪ੍ਰਿ ਹੋ। ਗਉੜੀ ਮਹੱਲਾ ਪੰਜਵਾ। ਗੁਣ ਕੀਰਤ ਨਿਧ ਮੋਰੀ। ਰਹਾਉ। ਤੂੰ ਹੀ ਰਸ ਤੂੰ ਹੀ ਜਸ, ਤੂੰ ਹੀ ਰੂਪ ਤੂੰ ਹੀ ਰੰਗ, ਆਸ ਓਟ ਪ੍ਰਭ ਤੋਰੀ। ਤੂੰ ਹੀ ਮਾਨ ਤੂੰ ਹੀ ਧਾਨ, ਤੂੰ ਹੀ ਪਤ ਤੂੰ ਹੀ ਪ੍ਰਾਨ। ਗੁਰ ਤੂਟੀ ਲੈ ਜੋਰੀ, ਤੂੰ ਹੀ ਗ੍ਰਹਿ ਤੂੰ ਹੀ ਬਾਨਾ, ਤੂੰ ਹੀ ਗਾਉ ਤੂੰ ਹੀ ਸੁਨ, ਜਿਹੜਾ ਸੁਨ ਸੱਸੇ ਤੇ ਔਂਕੜ ਨੰਨੇ ਸਿਹਾਰੀ ਸੁਨ ਪਾਠ, ਇਹਨੂੰ ਸੁਨ ਬੋਲਣਾ, ਅਧਕ ਲਾ ਕੇ ਕੱਸ ਕੇ ਬੋਲਣਾ। ਤੂੰ ਹੀ ਗ੍ਰਹਿ ਤੂੰ ਹੀ ਬਾਨ ਵਿਸ਼ਰਾਮ, ਤੂੰ ਹੀ ਗਾਉ ਤੂੰ ਹੀ ਸੁਨ। ਇਹਨੂੰ ਸੱਸੇ ਤੇ ਅਧਕ ਲਾ ਕੇ, ਸੱਸੇ ਨੂੰ ਔਂਕੜ ਉੱਤੇ ਅਧਕ ਲਾ ਕੇ ਨੰਨਾ ਸੁਨ, ਇਸੇ ਤਰ੍ਹਾਂ ਸੁਨ ਬੋਲਣਾ, ਸੁਨ ਕੱਸ ਕੇ ਬੋਲਣਾ। ਹੈ ਨਾਨਕ ਨੇਰ ਨੇਰੀ। ਗਉੜੀ ਮਹੱਲਾ ਪੰਜਵਾ। ਮਾਤੋ ਹਰ ਰੰਗ ਮਾਤੋ ਰਹਾਉ। ਉਹੀ ਪੀਓ ਉਹੀ ਖੀਓ, ਗੁਰਹਿ ਦਿਓ ਦਾਨ ਕੀਓ, ਵਾਹੂ ਸਿਓ ਮਨ ਰਾਤੋ। ਉਹੀ ਭਾਠੀ ਉਹੀ ਪੋਚਾ, ਉਹੀ ਪਿਆਰੋ ਉਹੀ ਰੂਚਾ, ਮਨ ਓਹੋ ਸੁਖ ਜਾਤੋ। ਸਹਿਜ ਕੇਲ ਆਨੰਦ ਖੇਲ, ਰਹੇ ਫੇਰ ਭਏ ਮੇਲ, ਨਾਨਕ ਗੁਰ ਸ਼ਬਦ ਪ੍ਰਾਤੋ। ਰਾਗ ਗਉੜੀ ਮਾਲਵਾ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਨਾਮ ਲੇਹੁ ਮੀਤਾ ਲੇਹੁ, ਆਗੈ ਬਿਖਮ ਪੰਥ ਭਿਆਨ। ਰਹਾਉ। ਸੇਵਤ ਸੇਵਤ ਸਦਾ ਸੇਵ, ਤੇਰੇ ਸੰਗ ਵਸਤ ਹੈ ਕਾਲ। ਕਰ ਸੇਵਾ ਤੂੰ ਸਾਧ ਕੀ, ਹੋ ਕਾਟੀਐ ਜਮ ਜਾਲ। ਹੋਮ ਜਗ ਤੀਰਥ ਕੀਏ, ਵਿੱਚ ਹਉਮੈ ਵਧੇ ਵਿਕਾਰ। ਨਰਕ ਸੁਰਗ ਦੁਇ ਭੁੰਚਨਾ, ਹੋਏ ਬਹੁਰ ਬਹੁਰ ਅਵਤਾਰ। ਸਿਵਪੁਰੀ ਬ੍ਰਹਮ ਇੰਦਰਪੁਰੀ, ਨਿਹਚਲ ਕੋ ਥਾਉ ਨਾਹਿ। ਬਿਨ ਹਰ ਸੇਵਾ ਸੁਖ ਨਹੀਂ, ਹੋ ਸਾਕਤ ਆਵਹਿ ਜਾਹਿ। ਜੈਸੋ ਗੁਰ ਉਪਦੇਸਿਆ, ਮੈਂ ਤੈਸੋ ਕਹਿਆ ਪੁਕਾਰ।
ਨਾਨਕ ਕਹੈ ਸੁਨ ਰੇ ਮਨਾ।
ਕਰ ਕੀਰਤਨ ਹੋਏ ਉਧਾਰ। ਰਾਗ ਗਉੜੀ ਮਾਲਾ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਇਓ ਬਾਲ ਬੁੱਧ ਸੁਖ ਰੇ, ਹਰਖ ਸੋਗ ਹਾਨ ਮਿਰਤ ਦੂਖ ਸੁਖ, ਚਿਤ ਸਮਸਰ ਗੁਰ ਮਿਲੇ। ਹਾਂਜੀ, ਇਹਦਾ ਵਿਸ਼ਰਾਮ। ਹਰਖ ਸੋਗ ਹਾਨ ਮਿਰਤ ਦੂਖ ਸੁਖ, ਇੱਥੇ ਵਿਸ਼ਰਾਮ ਹੈ। ਚਿਤ ਸੰਸਰ ਗੁਰ ਮਿਲੇ, ਇਸੇ ਤਰ੍ਹਾਂ ਹੀ ਲਾਉਣਾ। ਰਹਾਉ। ਜੋ ਲਉ ਹੋ ਕਿਸ ਸੋਚੋ ਚਿਤਵਉ, ਤੋ ਲਉ ਦੁਖਨ ਭਰੇ। ਜੋ ਕਿਰਪਾਲ ਗੁਰ ਪੂਰਾ ਭੇਟਿਆ, ਤੋ ਆਨੰਦ ਸਹਿਜੇ। ਜੇਤੀ ਸਿਆਣਪ ਕਰਮ ਹੋ ਕੀਏ, ਤੇਤੇ ਬੰਧ ਪਰੇ। ਹਾਂਜੀ, ਜਿਹੜਾ ਤੇਤੇ ਪਾਠ ਹੈ ਇਹਨੂੰ ਇਕੱਠਾ ਬੋਲਣਾ, ਤੇ ਤੇ ਦੂਜਾ ਪਾਠ ਵੀ ਆਇਆ, ਪਰ ਇਹ ਮੁੱਖ ਪਾਠ ਤੇਤੇ ਹੈ। ਜੋ ਸਾਧੂ ਕਰ ਮਸਤਕ ਧਰਿਓ, ਤਬ ਹਮ ਮੁਕਤ ਭਏ। ਜੋ ਲੋ ਮੇਰੋ ਮੇਰੋ ਕਰਤੋ, ਤੋ ਲੋ ਬਿਖ ਘੇਰੇ। ਮਨ ਤਨ ਬੁੱਧ ਅਰਪੀ ਠਾਕੁਰ ਕਉ, ਤਬ ਹਮ ਸਹਿਜ ਸੋਏ। ਜੋ ਲੋ ਪੋਟ ਉਠਾਈ ਚੱਲਿਓ, ਤੋ ਲੋ ਡਾਨ ਭਰੇ। ਹਾਂਜੀ, ਜੋ ਲੋ ਪੋਟ ਉਠਾਈ ਚੱਲਿਓ, ਚੱਚਾ ਲੱਲੇ ਨੂੰ ਸਿਹਾਰੀ, ਐੜਾ ਮੁਕਤਾ, ਊੜੇ ਦੇ ਔਂਕੜ। ਇਹਨੂੰ ਚੱਲਿਓ ਇਸੇ ਤਰ੍ਹਾਂ ਹੀ ਪੜ੍ਹਨਾ, ਆੜਾ ਵਿੱਚ ਉਚਾਰਨ ਕਰਨਾ, ਚੱਲਿਓ ਨਹੀਂ ਬੋਲਣਾ, ਚੱਲਿਓ ਇਸੇ ਤਰ੍ਹਾਂ ਹੀ ਇਸਦਾ ਉਚਾਰਨ ਕਰਨਾ। ਤਉ ਲਓ ਡਾਨ ਭਰੇ। ਪੋਟ ਡਾਰ ਗੁਰ ਪੂਰਾ ਮਿਲਿਆ, ਤਉ ਨਾਨਕ ਨਿਰਭਏ। ਗਉੜੀ ਮਾਲਾ ਮਹੱਲਾ ਪੰਜਵਾ। ਭਾਵਨ ਤਿਆਗਿਓ ਰੀ ਤਿਆਗਿਓ, ਤਿਆਗਿਓ ਮੈਂ ਗੁਰ ਮਿਲ ਤਿਆਗਿਓ। ਸਰਬ ਸੂਖ ਆਨੰਦ ਮੰਗਲ ਰਸ, ਮਾਨ ਗੋਬਿੰਦੈ ਆਗਿਓ। ਰਹਾਉ। ਮਾਨ ਅਪਮਾਨ ਦੋ ਸਮਾਨੇ, ਮਸਤਕ ਡਾਰ ਗੁਰ ਪਾਗਿਓ। ਸੰਪਤ ਹਰਖ ਨਾ ਆਪਤ ਦੁਖਾ, ਰੰਗ ਠਾਕੁਰੈ ਲਾਗਿਓ। ਬਾਸ ਬਾਸਰੀ ਏਕੈ ਸੁਆਮੀ, ਉਦਿਆਨ ਦ੍ਰਿਸ਼ਟਾਗਿਓ। ਨਿਰਭਉ ਭਏ ਸੰਤ ਭ੍ਰਮ ਡਾਰਿਓ, ਪੂਰਨ ਸਰਬਾਗਿਓ। ਜੋ ਕਿਛ ਕਰਤੈ ਕਾਰਨ ਕੀਨੋ, ਮਨ ਬੁਰੋ ਨਾ ਲਾਗਿਓ। ਸਾਧ ਸੰਗਤ ਪ੍ਰਸਾਦ ਸੰਤਨ ਕੈ, ਸੋਇਓ ਮਨ ਜਾਗਿਓ। ਜਨ ਨਾਨਕ ਓੜ ਤੁਹਾਰੀ ਪਰਿਓ, ਆਇਓ ਸਰਣਾਗਿਓ। ਨਾਮ ਰੰਗ ਸਹਿਜ ਰਸ ਮਾਣੇ, ਫਿਰ ਦੂਖ ਨਾ ਲਾਗਿਓ। ਗਉੜੀ ਮਾਲਾ ਮਹੱਲਾ ਪੰਜਵਾ। ਪਾਇਆ ਲਾਲ ਰਤਨ ਮਨ ਪਾਇਆ, ਤਨ ਸੀਤਲ ਮਨ ਸੀਤਲ ਥੀਆ। ਸਤਿਗੁਰ ਸ਼ਬਦ ਸਮਾਇਆ। ਰਹਾਉ। ਲਾਥੀ ਭੂਖ ਤ੍ਰਿਸ਼ਨ ਸਭ ਲਾਥੀ, ਚਿੰਤਾ ਸਗਲ ਵਿਸਾਰੀ। ਕਰ ਮਸਤਕ ਗੁਰ ਪੂਰੈ ਧਰਿਓ, ਮਨ ਜੀਤੋ ਜਗ ਸਾਰੀ। ਤ੍ਰਿਪਤ ਅਘਾਇ ਰਹੀ ਹਿਰਦ ਅੰਤਰ, ਡੋਲਨ ਤੇ ਅਬ ਚੂਕੇ। ਅਖੁੱਟ ਖਜ਼ਾਨਾ ਸਤਿਗੁਰ ਦੀਆ, ਤੋਟ ਨਹੀਂ ਰੇ ਮੂਕੇ। ਅਚਰਜ ਏਕ ਸੁਨਹੁ ਰੇ ਭਾਈ, ਗੁਰ ਐਸੀ ਬੂਝ ਬੁਝਾਈ। ਲਾਹੀ ਪਰਦਾ ਠਾਕੁਰ ਜੋ ਭੇਟਿਓ, ਤਉ ਬਿਸਰੀ ਤਾਤ ਪਰਾਈ। ਕਹਿਓ ਨ ਜਾਈ ਇਹੋ ਅਚੰਭਉ, ਸੋ ਜਾਣੈ ਜਿਨ ਚਾਖਿਆ। ਕਹੋ ਨਾਨਕ ਸੱਚ ਭਏ ਵਿਗਾਸਾ, ਗੁਰ ਨਿਧਾਨ ਹਿਰਦੈ ਲੈ ਰਾਖਿਆ। ਗਉੜੀ ਮਾਲਾ ਮਹੱਲਾ ਪੰਜਵਾ। ਉਬਰਤ ਰਾਜਾ ਰਾਮ ਕੀ ਸਰਣੀ। ਹਾਂਜੀ, ਨੂੰ ਇਹਦਾ ਉਚਾਰਨ ਉਬਰਤ ਹੀ ਕਰਨਾ, ਉਬਰਤ ਨਹੀਂ ਕਰਨਾ। ਉਬਰਤ ਰਾਜਾ ਰਾਮ ਕੀ ਸਰਣੀ। ਸਰਬ ਲੋਕ ਮਾਇਆ ਕੇ ਮੰਡਲ, ਗਿਰ ਗਿਰ ਪਰਤੇ ਧਰਣੀ। ਰਹਾਉ। ਸਾਸਤ ਸਿਮਰਿਤ ਵੇਦ ਵਿਚਾਰੇ, ਮਹਾਪੁਰਖਨ ਇਉ ਕਹਿਆ। ਬਿਨ ਹਰ ਭਜਨ ਨਾਹੀ ਨਿਸਤਾਰਾ, ਸੂਖ ਨਾ ਕਿਨਹੂ ਲਹਿਆ। ਤੀਨ ਭਵਨ ਕੀ ਲਖਮੀ ਜੋਰੀ, ਬੂਝਤ ਨਾਹੀ ਲਹਿਰੇ। ਬਿਨ ਹਰ ਭਗਤ ਕਹਾ ਥਿਤ ਪਾਵੈ, ਫਿਰ ਤੋ ਪਹਿਰੇ ਪਹਿਰੇ। ਅਨਕ ਬਿਲਾਸ ਕਰਤ ਮਨ ਮੋਹਨਾ, ਪੂਰਨ ਹੋਤ ਨਾ ਕਾਮਾ। ਜਲਤੋ ਜਲਤੋ ਕਬੂ ਨ ਬੂਝਤ, ਸਗਲ ਬ੍ਰਿਥੇ ਬਿਨ ਨਾਮਾ। ਹਰ ਕਾ ਨਾਮ ਜਪੋ ਮੇਰੇ ਮੀਤਾ, ਇਹ ਸਾਰ ਸੁਖ ਪੂਰਾ। ਸਾਧ ਸੰਗਤ ਜਨਮ ਮਰਨ ਨਿਵਾਰੈ, ਨਾਨਕ ਜਨ ਕੀ ਧੂਰਾ। ਗਉੜੀ ਮਾਲਾ ਮਹੱਲਾ ਪੰਜਵਾ। ਮੋਹ ਕਉ ਇਹ ਵਿਧ ਕੋ ਸਮਝਾਵੈ, ਕਰਤਾ ਹੋਏ ਜਨਾਵੈ। ਰਹਾਉ। ਅਨ ਜਾਣਤ ਕਿਛ ਇਨਹਿ ਕਮਾਨੋ, ਜਪ ਤਪ ਕਛੂ ਨ ਸਾਧਾ। ਦਹਿ ਦਿਸ ਲੈ ਇਹੋ ਮਨ ਦੌਰਾਇਓ, ਕਵਨ ਕਰਮ ਕਰ ਬਾਧਾ। ਮਨ ਤਨ ਧਨ ਭੂਮ ਕਾ ਠਾਕੁਰ, ਹਉ ਇਸ ਕਾ ਇਹੋ ਮੇਰਾ। ਭਰਮ ਮੋਹ ਕਛ ਸੂਝਸ ਨਾਹੀ, ਇਹ ਪੈਖਰ ਪਏ ਪੈਰਾ। ਤਬ ਇਹੋ ਕਹਾ ਕਮਾਵਨ ਪਰਿਆ, ਜਬ ਇਹੋ ਕਛੂ ਨ ਹੋਤਾ। ਜਬ ਏਕ ਨਿਰੰਜਨ ਨਿਰੰਕਾਰ ਪ੍ਰਭ, ਸਭ ਕਿਛ ਆਪਹਿ ਕਰਤਾ। ਆਪਣੇ ਕਰਤਬ ਆਪੇ ਜਾਣੈ, ਜਿਨ ਇਹੋ ਰਚਨ ਰਚਾਇਆ। ਕਹੋ ਨਾਨਕ ਕਰਨਹਾਰ ਹੈ ਆਪੇ, ਸਤਿਗੁਰ ਭਰਮ ਚੁਕਾਇਆ। ਗਉੜੀ ਮਾਲਾ ਮਹੱਲਾ ਪੰਜਵਾ। ਹਰ ਬਿਨ ਅਵਰ ਕਿਰਿਆ ਬਿਰਥੇ, ਜਪ ਤਪ ਸੰਜਮ ਕਰਮ ਕਮਾਣੇ। ਇਹ ਓਰੈ ਮੂਸੇ। ਰਹਾਉ। ਵਰਤ ਨੇਮ ਸੰਜਮ ਮਹਿ ਰਹਤਾ, ਤਿਨ ਕਾ ਆਢ ਨਾ ਪਾਇਆ। ਆਗੈ ਚੱਲਣ ਔਰ ਹੈ ਭਾਈ, ਊਹਾ ਕਾਮ ਨਾ ਆਇਆ। ਤੀਰਥ ਨਾਇ ਅਰ ਧਰਨੀ ਭ੍ਰਮਤਾ, ਆਗੈ ਠੌਰ ਨਾ ਪਾਵੈ। ਊਹਾ ਕਾਮ ਨ ਆਵੈ ਇਹ ਬਿਧ, ਉਹ ਲੋਗ ਨਹੀਂ ਪਤਿਆਵੈ। ਹਾਂਜੀ, ਊਹਾ ਠਮਕ ਕਾਮ ਨ ਆਵੈ ਜਮਕ ਇਹ ਬਿਧ, ਇੱਥੇ ਵਿਸ਼ਰਾਮ। ਉਹ ਲੋਗ ਨਹੀਂ ਪਤਿਆਵੈ, ਇਹ ਸ਼ੁੱਧ ਪਾਠ ਹੈ। ਦੂਜਾ ਪਾਠ ਲੋਗਨ ਹੀ ਪਤਿਆਵੈ ਵੀ ਆਉਂਦਾ, ਪਰ ਦਮਦਮੀ ਟਕਸਾਲ ਦੇ ਵਿੱਚ ਜਦੋਂ ਦਮਦਮਾ ਸਾਹਿਬ ਪਾਠ ਬੋਧ ਸਮਾਗਮ ਹੋਇਆ ਸੀ, ਉੱਥੇ ਇਹ ਸ਼ੁੱਧ ਕਰਾਇਆ ਗਿਆ, ਉਹ ਲੋਗ ਨਹੀਂ ਪਤਿਆਵੈ, ਇਸੇ ਤਰ੍ਹਾਂ ਹੀ ਸ਼ੁੱਧ ਕਰਾਇਆ ਗਿਆ। ਚਤੁਰ ਵੇਦ ਮੁਖ ਬਚਨੀ ਉਚਰੈ, ਆਗੈ ਮਹਿਲ ਨਾ ਪਾਈਐ। ਬੁਝੈ ਨਾਹੀ ਏਕ ਸੁਧਾਖਰ, ਉਹ ਸਗਲੀ ਝਾਖ ਚਖਾਈਐ। ਨਾਨਕ ਕਹੇ ਤੋ ਇਹੋ ਵਿਚਾਰਾ, ਜੇ ਕਮਾਵੈ ਸੋ ਪਾਰ ਗਰਾਮੀ। ਗੁਰ ਸੇਵਹੁ ਅਰ ਨਾਮ ਧਿਆਵਹੁ, ਤਿਆਗੋ ਮਨਹੁ ਗੁਮਾਨੀ। ਗਉੜੀ ਮਾਲਾ ਪੰਜਵਾ। ਮਾਧਵ ਹਰ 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 ਮੁਖ ਕਹੀਐ, ਹਮ ਤੇ ਕਛੂ ਨ ਹੋਵੈ ਸੁਆਮੀ, ਜੋ ਰਾਖਹੁ ਤਿਉ ਰਹੀਐ। ਰਹਾਉ। ਕਿਆ ਕਿਛ ਕਰੈ ਕੇ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵਹੁ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰਹੁ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨੰਤੀ ਹਰ ਪਹਿ, ਆਪਣਾ ਨਾਮ ਜਪਾਵਹੁ। ਕਰਹੁ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨੰਤੀ ਹਰ ਪਹਿ, ਆਪਣਾ ਨਾਮ ਜਪਾਵਹੁ। ਹਾਂਜੀ ਸਾਧ ਸੰਗਤ ਜੀ, ਬਾਣੀ ਪੜ੍ਹਦਿਆਂ ਤੋਂ, ਉਚਾਰਨ ਕਰਦਿਆਂ ਤੋਂ, ਲਗਾ ਮਾਤਰਾ ਲਾਉਂਦਿਆਂ ਨੂੰ ਇੱਕ ਨਹੀਂ ਅਨੇਕਾਂ ਤਰ੍ਹਾਂ ਦੀਆਂ ਗਲਤੀਆਂ ਹੋ ਜਾਂਦੀਆਂ। ਸਤਿਗੁਰੂ ਜੀ ਦੇ ਸਤਿਗੁਰੂ ਦੀ ਸਾਧ ਸੰਗਤ ਬਖਸ਼ਣਹਾਰ ਹੈ, ਅਸੀਂ ਭੁੱਲਣਹਾਰ ਹਾਂ। ਹੋਈਆਂ ਭੁੱਲਾਂ ਨੂੰ ਬਖਸ਼ ਲੈਣਾ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।